ਅੱਜ ਵੀ ਸਤਗੁਰ ਪ੍ਰਤਖ ਝੋਲੀयां ਪੜਦੇ ਨੇ ਇੱਕ ਨਾਮ ਸੁਣਿਆ ਤੁਸੀਂ ਡਾਕਟਰ ਵਾਸੂ ਭਾਰਨਵਾਜ ਭਾਰਨਵਾਜ ਗੋਤਗੁਰ ਮਖੋਨਾ ਦੀ ਇਹ ਬੜੇ ਵੱਡੇ ਵਿਗਿਆਨੀ ਹੋਏ ਨੇ NASA ਅਮਰੀਕਾ ਵਿੱਚ ਕੰਮ ਕਰਦੇ ਸਾਰੇ ਗੁਰਮਖੋ ਜਿਹੜੀ ਟੀਮ ਚੰਦਰਮਾ ਤੇ ਪਹੁੰਚੀ ਸੀ ਨਾ ਗੁਰਮੁਖੋ ਉਹ ਟੀਮ ਜੇ ਕੰਮ ਕਰਦੇ ਸਨ ਤੁਸੀਂ ਅੰਦਾਜ਼ਾ ਲਾ ਲਓ ਕਿੱਡੇ ਵੱਡੇ ਵਿਗਿਆਨੀ ਹੋਣਗੇ ਪਾਸੂ ਪਹਾੜ ਦਵਾਜੀ ਕਹਿੰਦੇ ਮੈਂ ਨਾਸਤਿਕ ਸਾਂ ਰੱਬ ਨੂੰ ਮੰਨਦਾ ਨਹੀਂ ਸਾਂ ਇਹਨਾਂ ਆਪ ਦੱਸਿਆ ਗੁਰਮੁਖੋ ਮੈਂ ਇਹ ਕਿੰਨਾ ਸਾਂ ਕਿ ਰੱਬ ਹੈ ਹੀ ਨਹੀਂ ਤੁਹਾਨੂੰ ਪਤਾ ਬਹੁਤੇ ਵਿਗਿਆਨੀ ਰੱਬ ਨੂੰ ਮੰਨਦੇ ਹੀ ਨਹੀਂ ਕਹਿੰਦੇ ਮੈਨੂੰ ਕੈਂਸਰ ਹੋ ਗਿਆ ਇੱਕ ਕੰਨ ਵਿੱਚੋਂ ਸੁਣਨਾ ਬੰਦ ਹੋ ਗਿਆ ਤਕਰੀਬਨ 8 ਸਾਲ ਹੋ ਗਏ ਕੰਨ ਤੋਂ ਮੈਨੂੰ ਸੁਣਦਾਂ ਨਹੀਂ ਸੀ ਹੁਣ ਕੈਂਸਰ ਇੰਨਾ ਵੱਧ ਗਿਆ ਸਿਰ ਦੇ ਵਿੱਚ ਇੱਕ ਗਿਲਟੀ ਬਣ ਕੇ ਟੀਮਰ ਤਾਂ ਡਾਕਟਰਾਂ ਜਵਾਬ ਦਿੱਤਾ ਹੱਥ ਕਰੇ ਕਰਤੇ ਡਾਕਟਰਾਂ ਨੇ ਕਹਿੰਦੇ ਬਾਸੂ ਜੀ ਬਾਸੂ ਭਾਰਦਵਾਜ ਜੀ ਤੁਹਾਡੇ ਕੋਲ ਕੇਵਲ ਤੇ ਕੇਵਲ ਜ਼ਿੰਦਗੀ ਦੇ 10-15 ਦਿਨ ਹੋਰ ਨੇ ਆਪਣੇ ਪਰਿਵਾਰ ਨੂੰ ਮਿਲਣਾ ਹੈ ਤਾਂ ਮਿਲੋ ਤੁਹਾਡਾ ਕੰਮ ਅਧੂਰਾ ਹੈ ਉਹ ਕਰ ਲਓ ਤੁਸੀਂ ਕਹਿੰਦੇ ਸਰੀਰ ਬੜਾ ਬਹੁਤ ਕਮਜ਼ੋਰ ਹੋ ਗਿਆ ਸਿਰ ਦੇ ਵਾਲ ਵੀ ਝੜ ਗਏ ਇੱਥੋਂ ਤੱਕ ਭੜਟਿਆਂ ਦੇ ਵਾਲ ਵੀ ਝੜ ਗਏ ਤੁਹਾਨੂੰ ਪਤਾ ਕੈਂਸਰ ਦੇ ਨਾਲ ਵਾਲ ਝੜ ਜਾਂਦੇ ਨੇ ਗੁਜਰਾਤੇ ਰਹਿਣ ਵਾਲੇ ਨੇ ਸੂਰਤ ਇਹਨਾਂ ਦਾ ਘਰ ਹੈ ਘਰ ਵਾਲੀ ਵੀ ਕੋਲੀ ਛੜਦਾ ਸੀ ਇੱਕ ਸੰਧੂ ਇਹਨਾਂ ਦਾ ਹੁਣ ਘਰ ਵਾਲੀ ਸਾਂਡੂ ਇਹਨਾਂ ਦਾ ਸਾਲੀ ਆਖਣ ਲਗੇ ਕੇਵਲ 10 15 ਨੇ ਡਾਕਟਰਾਂ ਦਾ ਸਮਝ ਦਿੱਤਾ ਹੈ بڑے ਇਲਾਜ ਕਰਾਏ ਨੇ ਵੱਡੇ ਵੱਡੇ ਡਾਕਟਰਾਂ ਦੇ ਕੋਲ ਗਏ ਸਭ ਨੇ ਹੱਥ ਕਰੇ ਕਰ ਦਿੱਤੇ ਨੇ ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਹਾਂ ਜਦੋਂ ਹਰ ਪਾਸਿਓਂ ਹੱਥ ਕਰੇ ਹੋ ਜਾਣਾ ਉਦੋਂ ਫਿਰ ਬਾਪੂ ਜੀ ਦੇ ਦਰ ਤੇ ਆ ਕੇ ਦੋਵੇਂ ਹੱਥ ਜੋੜ ਕੇ ਗਲ ਪੱਲਾ ਪਾ ਕੇ ਬੇਨਤੀ ਕਰਿਆ ਕਰੋ ਏ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ हे गरीब नवाज थाने गुरु ग्रंथ साहिब जी अब हम चली ठाकुर पेहार जब हम शरण प्रभु की आई रात तभु भवें मार ਲੋਕਨ ਕੀ ਚਤਰਾਈ ਉਤਮਾਤੇ ਬੈਸੰਤ ਜਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ ਇਸ ਰੱਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਾਰੀ ਹਰ ਦਿਓ ਰੱਖੋ ਲਾਜ ਉਦਾਰ ਬੋਲੋ ਜਨ ਨਾਨਕ ਸਰਨ ਤੁਮਾਰੀ ਹਰ ਦਿਓ ਰੱਖੋ ਲਾਜ ਉਦਾਰ ਘਰ ਵਾਲੀ ਵੀ ਅੱਖ ਨੱਗੀ ਗੁਰੂ ਰਾਮਦਾਸ ਦੇ ਘਰ ਇੱਕ ਵਾਰ ਜਾ ਕੇ ਖੰਡ ਪਰ ਸਰ ਕਰਵਾ ਲਈਏ ਬੇਨਤੀ ਕੀਤੀ ਕਿ ਇਹਦਾ ਡਾਕਟਰਾਂ ਜਵਾਬ ਦੇ ਦਿੱਤਾ ਹੈ ਕਹਿੰਦੇ ਅਜੇ ਸਮਾਂ ਨਹੀਂ ਤੁਹਾਨੂੰ ਪਰ 3-3 4-10 ਸਾਲ ਲੱਗ ਜਾਂਦੇ ਨੇ ਗੁਰੂ ਰਾਮਦਾਸ ਦੇ ਘਰ ਖੰਡ ਪਰ ਸਰ ਕਰਾਉਣਾ ਹੋਵੇ ਤਾਂ ਪਹਿਲਾਂ ਬੁਕਿੰਗ ਹੁੰਦੀ ਹੈ ਜਦੋਂ ਸਾਰੀਆਂ ਰਿਪੋਰਟਾਂ ਵਿਖਾਈਆਂ ਡਾਕਟਰਾਂ ਜਵਾਬ ਤੱਕ 10-15 ਦਿਨ ਹੋਰ ਨਹੀਂ ਬਸ ਫਿਰ ਉਹ ਸਾਰਾ ਵੇਖਿਆ ਉਹਨੇ ਕਿਹਾ ਹਾਂ ਤੁਹਾਡਾ ਅਖੰਡਪੜ ਸਭ ਹੋ ਸਕਦਾ ਐਦਾਂ ਜਿੱਥੇ ਦੂਰ ਨਿਸ਼ਾਨ ਸਾਹਿਬ ਨੇ ਨਾ ਉੱਥੇ ਇੱਕ ਤਰੀਖ ਖਾਲੀ ਹੈ ਵਿੱਚ ਦੂਰ ਨਿਸ਼ਾਨ ਸਾਹਿਬ ਕਿਤੇ ਤੁਹਾਨੂੰ ਪਤਾ ਦੋ ਅਖੰਡਪੜ ਸਭ ਜਲਦੀ ਨੇ ਉੱਥੇ ਉੱਥੇ ਹੁਣ ਵਾਸੂ ਭਾਰਦਵਾ ਜੀ ਨੂੰ ਗੁਜਰਾਤ ਤੋਂ ਨਾ ਐਮੂਲਸ ਪਾ ਕੇ ਲਿਆਂਦਾ ਗਿਆ ਤੇ ਅੰਦਰ ਸਟਰਕਚਰ ਤੇ ਲਿਆਂਦਾ ਗਿਆ ਅੰਦਰ ਅਖੰਡਪੜ ਸਭ ਰੰਗ ਹੋਏ ਲੱਗੇ ਲੰਮੇ ਬਾਤਾ ਜੀ ਹੱਡੀਆਂ ਕਮਜ਼ੋਰ ਨੇ ਅੱਠ ਦਾ ਸਰੀਰ ਕਮਜ਼ੋਰ ਹੋ ਚੁੱਕਿਆ ਹੈ ਬਾਣੀ ਜਲਦੀ ਪਈ ਹੈ ਸ਼ਾਮ ਨੂੰ 8:30 ਦਾ ਸਮਾਂ ਹੋਇਆ ਸੁਖਮਨੀ ਸਾਹਿਬ ਦੀ ਬਾਣੀ ਚੱਲੀ ਜੀ ਬਾਣੀ ਰੰਮਤ ਹੈ ਗਉੜੀ ਸੁਖਮਨੀ ਮਹੱਲਾ ਪੰਜਵਾਂ ਸੋਕ ਕਿਉਂ ਕਾਰ ਸਤਗੁਰ ਪ੍ਰਸਾਦ ਆਦ ਗੁਰੇ ਨਮੇ ਜੁਗਾਤ ਗੁਰੇ ਨਮੇ ਸਤਿ ਗੁਰੇ ਨਵੇਂ ਸ੍ਰੀ ਗੁਰਦੇਵ ਨਵੇਂ ਅਸ਼ਟਪਦੀ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ਼ ਤਨ ਮਾਇ ਸਿਮਰੋ ਜਾਪ ਸੰਪਰੇ ਕੇ ਨਾਮ ਜਪਤ ਜਦੋਂ ਇਹ ਬਾਣੀ ਦੀ ਰਮਤਾ ਹੋਈ ਨਾ ਜਿਵੇਂ ਵਾਸੂ ਭਾਰਤ ਵਜ ਕੇਤੇ ਮੈਨੂੰ ਤੁਰੀ એનਰਜੀ ਮਿਲਨੀ ਸ਼ੁਰੂ ਹੋ ਗਈ ਬਾਣੀ ਦਾ ਪਾਠ ਚੱਲਦਾ ਪਿਆ ਕਹਿੰਦੇ ਕਹਿੰਦੇ ਮੈਂ ਗੁਰੂ ਗ੍ਰੰਥ ਸਾਹਿਬਾ ਦਾ ਵੇਖਦਾ ਪਿਆ ਪਾਠੀ ਸਿੰਘ ਬੜੇ ਪਿਆਰ ਦੇ ਨਾਲ ਅਖੰਡ ਪਾਠ ਸਰ ਕਰਦਾ ਪਿਆ ਕਹਿੰਦੇ ਇੱਕ ਦੁੱਧਿਆ ਰੰਗ ਦੀ ਲਾਈਟ ਦਿਖਲੀ ਵਿੱਚੋਂ ਤੇ ਮੇਰੇ ਮੱਥੇ ਦੇ ਨਾਲ ਟਕਰਾਈ ਮੇਰੇ ਮੱਥੇ ਨਾਲ ਟਕਰਾਈ ਜਿਵੇਂ ਉਹ ਲਾਈਟ ਮੇਰੇ ਕੰਨ 'ਚ ਹੀ ਪ੍ਰਵੇਸ਼ ਕਰ ਗਈ ਤੇ ਕਹਿੰਦੇ ਮੇਰੇ ਕੰਨ ਵਿੱਚੋਂ ਉਸੇ ਵੇਲੇ ਸੁਣਨਾ ਸ਼ੁਰੂ ਹੋ ਗਿਆ ਮੈਨੂੰ ਤਾਂ ਸਰੀਰ ਨੂੰ ਜੇ ਇੱਕ એનર્ਜੀ ਮਿਲਦੀ ਨਾ ਸਰੀਰ ਹਰਕਤ ਵਜਾਇਆ ਕਿਤੇ ਮੈਂ ਥੋੜਾ ਹੌਸਲਾ ਕੀਤਾ ਤੇ ਮੈਂ ਨਾ ਢੋਲ ਆ ਕੇ ਨਾ ਉੱਠ ਕੇ ਬੈਠ ਗਿਆ ਹੁਣ ਬੈਠ ਗਿਆ ਕਿਤੇ ਮੈਨੂੰ ਇਹਨਾਂ ਪਤਾ ਲੱਗ ਗਿਆ ਗੁਰੂ ਰਾਮਦਾਸ ਜੀ ਨੇ ਗੁਰ ਗ੍ਰੰਥ ਸਾਹਿਬ ਨੇ ਕਿਰਪਾ ਕਰ ਦਿੱਤੀ ਆ ਸਰੀਰ ਚ ਹਿਲਜੁਲ ਸ਼ੁਰੂ ਹੋ ਗਈ ਬੜੀ ਘੜਵਲੀ ਬੇਠੇਰਾ ਮੈਨੂੰ ਕਵੇ ਇੱਕ ਲੰਮੇ ਪੈਜੋ ਤੁਹਾਡਾ ਸਰੀਰ ਕਮਜ਼ੋਰ ਆ ਤੁਹਾਡੀਆਂ ਅੱਡੀਆਂ ਕਮਜ਼ੋਰ ਨੇ ਤੇ ਕਿਤੇ ਇਹਨੂੰ ਮੈਂ ਸ਼ਰਕ ਦਾ ਚੁੱਪ ਕਰ ਦੂੰ ਮੈਨੂੰ ਬੜਾ ਰਸ ਆ ਰਿਹਾ ਸੁਖਮਨੀ ਸਾਹਿਬ ਜੀ ਬਾਣੀ ਦੀ ਸਮਾਪਤੀ ਹੋਈ ਬਾਣੀ ਆਤਮਾਤ ਤੋਂ ਮੱਦ ਮੱਦ ਤੋਂ ਸੰਪੂਰਨ ਭੋਗ ਪਏ ਜਿਸ ਦਿਨ ਅਰਦਾਸ ਹੋ ਰਹੀ ਹੈ ਕਹਿੰਦੇ ਉਹ ਸਰੀਰ ਜਿਹਨੂੰ ਸਟਰਕਚਰ ਤੇ ਪਾ ਕੇ ਲਿਆਂਦਾ ਸੀ ਕਹਿੰਦੇ ਮੈਂ ਆਪਣੀ ਲੱਤਾਂ ਦੇਖਣਾ ਓਕੇ ਤਾਂ ਪੂਰੀ ਅਰਦਾਸ ਸੁਣੀ ਕਹਿੰਦੇ ਪਤਾ ਲੱਗ ਗਿਆ ਗੁਰੂ ਆਮਦਾ ਜੀ ਨੇ ਕਿਰਪਾ ਕਰਨੀ ਸ਼ੁਰੂ ਕਰ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕਰਤੀ ਘਰ ਵਾਲੇ ਵੀ ਹੈਰਾਨ ਰਿਸ਼ਤੇਦਾਰ ਵੀ ਹੈਰਾਨ ਕਹਿੰਦੇ ਤਕਰੀਬਨ 7 ਦਿਨ ਗੁਰੂ ਰਾਮਦਾਸ ਦੇ ਘਰ ਫਿਰ ਮੈਂ ਸੇਵਾ ਕੀਤੀ ਕੀਰਤਨ ਸੁਣਿਆ ਉੱਥੇ ਇਸ਼ਨਾਨ ਵੀ ਕਰਦਾ ਰਿਹਾ ਕਹਿੰਦੇ ਗੁਜਰਾਤ ਤੋਂ ਮੈਂ ਐਮੂਲੇ ਸੁੱਤ ਆਇਆ ਸੀ ਮੈਨੂੰ ਅਤਵਾਸ ਦੇ ਅੰਦਰ ਸਟੱਕ ਕੇ ਤੇ ਲੰਮੇ ਪਾਕੇ ਲਿਆਂਦਾ ਗਿਆ ਸੀ ਕਿਤੇ ਐਸੀ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕੀਤੀ ਐਸੀ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਕਹਿੰਦੇ ਆਪਣੇ ਪੈਰਾਂ ਤੇ ਚੱਲ ਕੇ ਮੈਂ ਸਟੇਸ਼ਨ ਤੇ ਗਿਆ ਤੇ ਬੜੇ ਆਰਾਮ ਦੇ ਨਾਲ ਟ੍ਰੇਨ 'ਚ ਬਹਿ ਕੇ ਵਾਪਸ ਗੁਜਰਾਤ ਗਿਆ ਬੋਲੇ ਈਸ਼ੂ ਨਿਹਾਲ ਕਹਿੰਦੀ ਆ ਕੋ ਤੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫਿਰ ਮਸਕੀਨ ਜੀ ਦਾ ਮੇਲ ਹੋਇਆ ਕਈ ਸਟੇਜਾਂ ਤੇ ਇਹਨਾਂ ਨੇ ਆਪਣੀ ਹੱਡ ਬੀਤੀ ਸੁਣਾਈ ਗੁਰਮੁਖੋ ਅੱਜ ਵੀ YouTube ਤੇ ਕੱਢ ਲਿਖ ਲਿਓ ਵਾਸੂ ਭਾਰ ਦਵਾਜ ਇਹਨਾਂ ਆਪ ਦੱਸਿਆ ਸਾਰਾ ਜ਼ਿਕਰ ਗੁਰਮੁਖੇ ਵਾਲਾ ਤੇ ਫਿਰ ਸ਼ੁਕਰਾਨੇ ਦਾ ਅਖੰਡ ਪੜ ਸਾਹਿਬ ਆਪਣੇ ਘਰ ਕਰਵਾਇਆ ਤੇ ਮਸਕੀਨ ਜੀ ਨੇ ਵੀ ਯਾਨੀ ਸੱਜ ਸ ਮਸਕੀਨ ਜੀ ਨੇ ਵੀ ਉਹਨਾਂ ਨੇ ਹੱਥ ਦੀ ਬੜੀ ਤੰਦਰ ਇਹਨਾਂ ਦੇ ਘਰ ਵੇਖੋ ਗੁਰੂ ਗ੍ਰੰਥ ਸਾਹਿਬ ਕਿਵੇਂ ਕਿਰਪਾ ਕਰਦੇ ਨੇ